ਨਾਬਲਵਿੰਦਰ ਸਿੰਘਾ ਮੇਰਾ ਪਿੰਡ ਮਗਰਮੁਦੀਆ ਹੈ ਜੀ ਕਿਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ ਪਾਣੀ ਰਾਤ 3 ਵਜੇ ਸ਼ੁਰੂ ਹੋਇਆ ਜੀ ਪਾਣੀ ਵਧ ਰਿਹਾ ਕੀ ਪੋਜੀਸ਼ਨ ਹੈ ਕਿੱਥੋਂ ਕਿੱਥੇ ਤੱਕ ਪਾਣੀ ਹੈ ਪਾਣੀ ਵਧ ਰਿਹਾ ਸਾਰੇ ਦਿਨ ਨਗਰ ਤੱਕ ਪਾਣੀ ਦਿਨ ਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ ਹੈ ਅਰਿਆਸ਼ੀ ਇਲਾਕਾ ਵੀ ਕੋਈ ਲਪੇਟ ਨਹੀਂ ਚਾਹੀਦਾ ਸਾਰਾ ਸਾਰਾਗਾਸ਼ੀਲਾ ਕਈ ਹੈ ਕਿੰਨੀ ਕੁ ਮੁਸ਼ਕਲ ਹੋ ਰਹੀ ਹੈ ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ ਪੱਛਾ ਚਾਰਾ ਤੇ ਪਹਿਲੀਆਂ ਵੀ ਖਰਾਬ ਹੋ ਗਈਆਂ ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਹੈ ਇਹਨਾਂ ਦਾ ਜਿਹੜੇ ਨਵੇਂ ਪਿੰਡ ਆ ਜ਼ਿਆਦਾ ਯਾਰਾ ਮੁਸ਼ਕਲ ਹੋ ਗਈ ਹੈ ਡੰਗਰਾ ਬੰਦਾ ਦਾ ਰਾਸ਼ਨ ਲੈ ਲੇਗਾ ਕਿਉਂਕਿ ਡੰਗਰਾ ਚਾਰਾ ਔਖਾ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਨਹੀਂ ਇਸ ਤਰ੍ਹਾਂ ਇਹ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹੈ ਜੀ ਕੋਈ ਨਹੀਂ ਹੈ ਸ਼ੈਟਰ ਹੌਂ ਗੱਲੜੀ ਬਣਾਇਆ ਗਿਆ ਉੱਥੇ ਪੁੱਛੀਏ ਕੋਈ ਸਰ ਗੱਲੜੀ ਇਲਾਕਾ ਬਹੁਤ ਜ਼ਿਆਦਾ ਬਹੁਤ ਕੋਈ 100 ਪਿੰਡਾਂ ਉੱਤੇ 100 ਪਿੰਡਾਂ 100 ਪਿੰਡਾਂ ਦਾ ਇਦਾਂ ਕੋ ਸ਼ੈਲਟਰ ਚ ਕੀ ਬਣੇਗਾ ਹਾਂਜੀ ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ ਨਹੀਂ ਬਿਜਲੀ ਬੰਦ ਆ ਜੀ ਇਹਦੀ ਕੱਲ ਦੀ ਬੰਦ ਆ ਵੀਰ ਕੱਲ ਬੰਦ ਨਹੀਂ ਬਿਜਲੀ ਬੰਦ ਆ ਕੱਲ ਦੀ ਬੰਦ ਆ ਬਿਜਲੀ ਪਾ ਡੁੱਬਾ ਪਿਆ ਹਾਂਜੀ ਬਿਜਲੀ ਕਰ ਵੀ ਪਾਣੀ ਆ ਜੀ ਮੇਰਾ ਨਾਮ ਯੋਧ ਸਿੰਘ ਜੀ ਪਿੰਡ ਮਗਰਮੁਦੀਆਂ ਜ਼ਿਲ੍ਹਾ ਗ ਗਲੜੀ ਬ੍ਰਾਮਪੁਰ ਰੋਡ ਤੇ ਅਸੀਂ ਖੜੇ ਆਂ ਤੇ ਇੱਥੇ ਹਾਲਾਤ ਰਾਤ 12 ਵਜੇ ਤੱਕ ਰੋਡ ਕ੍ਰਾਸ ਕਰਕੇ ਪਾਣੀ 5-7 ਫੁੱਟ ਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ ਕਿੰਨਾ ਕ ਪਾਣੀ ਚੜ ਚੁੱਕਾ ਪਿੰਡਾਂ ਦਾ ਪਾਣੀ ਆ ਮੋਕੇ ਪਿੰਡਾਂ ਦੇ ਵਿੱਚ ਜਿਹੜਾ ਉਹ 2-3-3 ਫੁੱਟ ਹੈ 4-4 ਫੁੱਟ ਵੀ ਹੋ ਸਕਦਾ ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ ਸਭ ਕੁਝ ਬਰਬਾਦ ਹੋ ਗਿਆ ਜੀ ਪੱਟਾ ਬਰਬਾਦ ਹੋ ਗਿਆ ਪਛਮੀ ਦੇ ਪਾਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਝ ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਮਿਹਰਾਈ ਦੇ ਨਹੀਂ ਕਿਸੇ ਪਾਣੀ ਆ ਸਰਦਾ ਪਹਿਲੇ ਕੋਈ ਨੋਸ ਨਹੀਂ ਆ ਨਾ ਕੋਈ ਅਨਾਉਂਸਮੈਂਟ ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ ਕੋਈ ਨਿਆ ਕੋਈ ਲੋਕ ਆਪ ਹੀ ਕਰ ਰਿਹਾ 23 ਚ ਵਿਹਾੜਾ ਏ 88 ਚ ਵਿਹਾੜਾ ਏ 95 ਚ ਵਿਹਾੜਾ ਏ ਤੀਜ ਚਾਰ ਵਾਰੀ ਹੋ ਚੁੱਕਿਆ ਅਗਰ ਰਾਵੀ ਦਾ ਪਾਣੀ ਪਹਿਲੇ ਕਦੀ ਇਦਾਂ ਆਇਆ ਨਹੀਂ ਜੀ ਨਹੀਂ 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 88 ਆਇਆ ਉਸ ਤੋਂ ਬਾਅਦ ਨਹੀਂ ਆਇਆ ਸਾਸੀ ਕੀ ਹਾਲਾਤ ਸੀ ਸਾਸੀ ਹਾਲਾਤ ਦੇ ਪਰ ਹਾਂ ਪਿਆਰ ਇਹ ਜ਼ਿਆਦਾ ਏਰਕਾ ਜ਼ਿਆਦਾ ਏਰਕਾ ਜ਼ਿਆਦਾ ਹਾਂਜੀ ਹਾਂ ਇਹ ਰੋੜੀ ਉੱਚਾ ਹੈ ਨਾ ਉਹ ਰੋੜ ਕਰਾਸ ਥੋੜਾ ਕਰਾਇਗਾ ਏਰਕਾ ਪਣੀ ਜ਼ਿਆਦਾ ਆ ਇੱਥੇ ਤੁਸੀਂ ਕਹਿੰਦੇ ਰਾਤੀ ਪਾਣੀ ਆਇਆ ਤੇ ਪਿੱਛੇ ਜਿਹੜੇ ਗੱਲਰੀ ਵਗੈਰਾ ਤੇ ਨਾਲ ਪਿੰਡਾ ਉੱਥੇ ਦੇ ਕੱਲ ਸ਼ਾਮ ਦਾ ਹੀ ਪਾਣੀ ਆਨੇ। ਹਾਂ ਉਹ ਕੱਲ ਕੱਲ ਸਵੇਰ ਦਾ ਆ ਰਿਹਾ। ਕੀ ਹਾਲਾਤ ਹੈ? ਉਹ ਥੋੜਾ ਬਹੁਤ ਬਰਹਾ ਲਈ ਸਾਡੇ ਆਪਣੇ ਨਾਲ ਮਾੜਾ ਹਾਲ ਹੈ। ਕਿੰਨਾ ਪਾਣੀ ਹੋਏਗਾ ਕੋਈ? ਓਥੇ ਦਾ ਕਰੀਬ ਕੁਝ ਕਹਿ ਨਹੀਂ ਸਕਦਾ ਕਿ ਜਾਣਦਾ ਬੰਦਾ ਹੀ। ਇਸ ਤੋਂ ਅੱਗੇ ਨਾ ਵੀ ਪਾਣੀ ਹੈ 5-5 6-6 ਫੁੱਟ। ਪਰ ਇਹ ਤੋਂ ਐਸੀ ਲੱਗਿਆ ਦਾ ਓਥੇ ਕੀ ਹਾਲ ਹੋਏਗਾ। ਬਹੁਤ ਮਾੜਾ ਹੈ। ਜੋ ਹਾਂ ਤੋਂ ਬਹੁਤ ਮਾੜਾ ਹੈ। ਬਹੁਤ ਜ਼ਿਆਦਾ ਮਾੜੀ। ਜੋ ਪਾਣੀ ਹੈ ਨਾ ਪਾਣੀ ਜੋ ਹੈ ਇਹ ਬੈਡ ਦੇ ਬੈਡ ਤੱਕ ਆ ਗਿਆ ਦਾ ਅੰਦਰ। ਅੰਦਰੋਂ ਵਿੱਚ ਫੇਰ ਰਿਹਾ ਸਾਡੇ। ਹਾਂ ਇਹਨਾ ਬਾਣੀ ਹੋ ਗਿਆ ਸਾਮਾਨ ਸਾਰਾ ਖਰਾਬ ਹੋ ਗਿਆ ਖਰਾਬ ਹੋ ਗਿਆ ਉਹ ਜੋ ਲਿਕਵਿਡ ਵਾਲਾ ਜੋ ਦੂਸਰਾ ਹੈ ਖੰਡ ਪੱਤੀ ਵਗਾਇਆ ਜੋ ਜਨ ਦਖਲਾ ਹਾਂ ਜਿਹੜਾ ਆਪਣਾ ਹਾਂਜੀ ਮੇਰਾ ਪਿੰਡ ਜੂਨ ਚੱਕ ਹੈ ਜੀ ਜੂਨ ਚੱਕ ਹੈ ਹਾਂ ਇਹ ਤੋਂ ਕਰੀਬ ਬਿਲਕੁਲ ਸ਼ਾਮ ਦਾ ਹੀ ਆ ਰਿਹਾ ਇੱਥੇ 4 ਕਿਲੋਮੀਟਰ ਹੋਣਾ ਹਾਂਜੀ ਇੱਥੇ 4 ਕਿਲੋਮੀਟਰ ਹੋਣਾ 4 ਕਿਲੋਮੀਟਰ ਅੱਗੇ ਆ ਪਰ ਪੂਰੀ ਜੋ ਬਗੜਾ ਜੂਨ ਚੱਕ ਤੇ ਲੋਕਾਂ ਨੇ ਫਿਰ ਕਿੱਦਾਂ ਅਪਨੀ ਅਰੇਂਜਮੈਂਟ ਕੀਤੀ ਕੁਝ ਵੀ ਨਹੀਂ ਕਰ ਰਿਹਾ ਸਦਾ ਹੀ ਹੈ ਕੋਦਾ ਵੀ ਕਰ ਰਹੇ ਲੋਕ ਦੇਖਦੀਏ ਨਹੀਂ ਕੋਦਾ ਵੀ ਆ ਵੀ ਲੋਕਾਂ ਦਾ ਇਹ ਲੋਕੀ ਆਪਣੋਂ ਆਪ ਹੀ ਇੱਕ ਦੂਜੇ ਨਾਲ ਸਾਫ਼ ਦੇ ਕੇ ਮਾੜਾ-ਮੋਟਾ ਜੋ ਹੈ ਉਹ ਪਿੰਡ ਤੋਂ ਨਿਕਲੇ ਵੀ ਹੈ ਕੁਝ ਲੋਕ ਪਿੰਡ ਚ ਜਿਹੜੇ ਪਹਿਲਾਂ ਹੀ ਨਿਕਲੇ ਉਹ ਠੀਕ ਆ ਬਾਕੀ ਸ਼ਾਮ ਤੋਂ ਬਾਅਦ ਕੋਈ ਨਾ ਆਇਆ ਤੇ ਨਾ ਕੋਈ ਨਿਕਲੇ ਨਹੀਂ ਗਿਆ ਨਿਕਲ ਨਹੀਂ ਗਿਆ ਲੋਕ ਇਹ ਕਹਿੰਦੇ ਸਾਰੇ ਪਾਸੇ ਪਾਣੀ ਆ ਗਿਆ ਜਿਹੜੇ ਗਰੀਬ ਵਰਗ ਆ ਉਹ ਕੀ ਕਰੇਗਾ ਕਿੱਥੋਂ ਰੋਟੀ ਖਾਗੇ ਨਹੀਂ ਲੱਗਦਾ ਛੱਤਾਂ ਤੇ ਚੜੇ ਹੋਣਗੇ ਲੋਕ ਚੜੇ ਛੱਤਾਂ ਦੇ ਚੜੇ ਛੱਤਾਂ ਦੇ ਚੜੇ ਬਚਾ ਦੇ ਲੋਕਾਂ ਨੂੰ ਮਾੜਾ ਪਾਣੀ ਪਹੁੰਚੇ ਉੱਪਰ ਬੱਚਾ ਬੱਚਿਆਂ ਦਾ ਬਹੁਤ ਮਾੜਾ ਹਾਲ ਹੈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਹਰ ਵਾਰੀ ਦਾ ਅਪ ਵੀ ਰੋੜ ਜਾਂਦੇ ਨੇ ਬਰਬਾਦ ਹੋ ਜਾਂਦੇ ਉਹਦਾ ਪ੍ਰਸ਼ਾਸਨ ਗੱਡੀਆਂ 'ਚ ਉਤਰਦਾ ਜਰਾਬਾਂ ਪਾ ਕੇ ਫਰ ਦੇਖੋ ਉਤੋਂ ਬਾਅਦ ਕੁਝ ਨਹੀਂ ਪੁੱਛਦੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਸਾਰੀ ਦੁਨੀਆ ਨੂੰ ਪਤਾ ਲੱਗਿਆ ਪਾਣੀ ਦਾ ਉਹਨਾਂ ਨੂੰ ਕਿਹਨੂੰ ਪਤਾ ਲੱਗਾ ਅਜੇ ਤੱਕ ਕੋਈ ਨਹੀਂ ਆਇਆ ਨਾ ਕੋਈ ਨਹੀਂ ਉਹ ਮੋਬਾਈਲ ਨਹੀਂ ਦੇਖਦੇ ਉਹ ਨਹੀਂ ਦੇਖਦਾ ਹੀ ਮੋਬਾਈਲਾਂ ਤੋਂ ਸਭ ਕੁਝ ਦੇਖ ਰਹੇ ਆ ਤੁਹਾਨੂੰ ਪਤਾ ਲੱਗਿਆ ਲੋਧੀ ਪਾਣੀ ਆ ਗਿਆ ਸੁਲਤਾਨਪੁਰ ਲੋਧੀ ਆ ਉੱਧਰ ਸਾਰੇ ਆ ਗਿਆ ਸਾਨੂੰ ਪਤਾ ਸਰਕਾਰ ਨੂੰ ਨਹੀਂ ਪਤਾਗਾ ਇਹ ਸੋਪਾ ਪਤਾ ਸਰ ਇਹ ਕਹਿੰਦੇ ਨੇ ਵੀ ਜੀ ਉਹ ਠੀਕ ਆ ਜੀ ਉਹ ਅਜ ਹਾਰਡ ਨਹੀਂ ਆਇਆ ਜੀ ਦਰਿਆ ਤੋਂ ਪਾਰ ਪਾਰ ਪਾਣੀ ਆ ਤੇ ਪਾਣੀ ਨੇ ਕਿਹਨੇ ਪੁੱਛ ਪਾਣੀ ਦਾ ਗਰਾਸਪੁਰ ਤੋਂ ਸਰ ਕਿੰਨਾ ਕਿਲੋਮੀਟਰ 6 ਕਿਲੋਮੀਟਰ ਹੈ ਲੋਕੀ ਕਿਹ ਕਿਹ ਵਿੱਚੋਂ ਲੋਕੀ ਬੋਰੇ ਦੇ ਸ਼ਾਮ ਦੇ ਫੋਨ ਕਰੋ ਇਹ ਤੋਂ ਰਾਵੀ 8 ਕਿਲੋਮੀਟਰ 9 ਕਿਲੋਮੀਟਰ ਆਇਆ ਇਹ ਸਵੇਰੇ ਫੇਰਾਂ ਦੇ ਗੱਡੀਆਂ ਤੇ ਜਦੋਂ ਪਾਣੀ ਡਾਊਨ ਹੋਏਗਾ ਲੋਕਾਂ ਦੀ ਹਾਲਤ ਮਾੜੀ ਹੋ ਜਾਣਾ ਫੇਰਾਂ ਦੇ